Dainik Savera ਦੇਖ ਰਹੇ ਹੋ ਤੇ ਮੈਂ ਹਾਂ ਜਗਜੀਤ ਸਿੰਘ ਡੱਲ, ਤੇ ਅੱਜ ਅਸੀਂ ਗੱਲ ਕਰਾਂਗੇ ਕਿਸਾਨਾਂ ਦੀ ਝੋਨੇ ਦੀ ਪਰਾਲੀ ਦੀ, ਜਿੱਥੇ ਸਰਕਾਰ ਅਤੇ ਕਿਸਾਨਾਂ ਦਾ ਆਪਸ ਵਿੱਚ ਹੀ ਕਈ ਵਾਰ ਉਲਝਣ ਬਣ ਜਾਂਦੀ ਆ ਪਰਾਲੀ ਨੂੰ ਲੈ ਕੇ ਕਿ ਜਿਹੜੀ ਪਰਾਲੀ ਆ ਉਹ ਕਿਸਾਨ ਅੱਗ ਨਾ ਲਾਉਣ। ਉੱਥੇ ਹੀ ਹੁਣ ਹਾਈ ਕੋਰਟ ਵੱਲੋਂ ਵੀ ਸਖਤ ਆਦੇਸ਼ ਦਿੱਤੇ ਜਾਂਦੇ ਆ ਕਿ ਜੇ ਕੋਈ ਕਿਸਾਨ ਪਰਾਲੀ ਨੂੰ ਅੱਗ ਲਾਉਂਦਾ ਤਾਂ ਉਸ ਦੇ ਉੱਤੇ ਜਿਹੜਾ ਉਹ ਤੁਰੰਤ ਪਰਚਾ ਕੀਤਾ ਜਾਵੇ। ਤਾਂ ਇਸ ਦਾ ਹੱਲ ਜਿਹੜਾ ਉਹ ਕਿਸਾਨਾਂ ਨੂੰ ਲਗਭਗ ਮਿਲ ਗਿਆ ਏ। ਤਾਂ ਹੱਲ ਵੀ ਜਿਹੜਾ ਉਹ ਬਹੁਤ ਵਧੀਆ ਤੇ ਬਹੁਤ ਹੀ ਸਸਤਾ ਏ। ਤਾਂ ਜੇ ਗੱਲ ਕੀਤੀ ਜਾਵੇ, ਲਗਾਤਾਰ ਦੋ ਹਜ਼ਾਰ ਉੱਨੀ ਤੋਂ ਇਹ ਜਿਹੜੇ ਭਰਾ ਆ ਲਗਾਤਾਰ ਕਿਸਾਨਾਂ ਦੇ ਦੇ ਸੰਪਰਕ ਵਿੱਚ ਆ, ਤਾਂ ਪਰਾਲੀ ਦੀ ਜਿਹੜੀ ਉਹ ਬੜੀ ਸੁਚੱਜੇ ਢੰਗ ਨਾਲ ਸਾਂਭ ਸੰਭਾਲ ਕਰਦੇ ਆ। ਤਾਂ ਜੇ ਖਰਚ ਦੀ ਗੱਲ ਕੀਤੀ ਜਾਵੇ ਤਾਂ ਇੱਕ ਹਜ਼ਾਰ ਰੁਪਈਆ ਪ੍ਰਤੀ ਏਕੜ ਜਿਹੜਾ ਉਹ ਲੈਂਦੇ ਆ, ਤਾਂ ਪਰਾਲੀ ਜਿਹੜੀ ਆ ਪੂਰੀ ਇਕੱਠੀ ਕਰਕੇ ਉਹ ਆਪਣੇ ਨਾਲ ਲੈ ਜਾਂਦੇ ਆ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਦੇ ਆ ਉਹਨਾਂ ਦੇ ਨਾਲ ਕਿ ਇਹ ਜਿਹੜਾ ਉਪਰਾਲਾ ਇਹ ਕਦੋਂ ਤੋਂ ਸਟਾਰਟ ਹੋਇਆ ਤੇ ਕਿਸਾਨਾਂ ਨੂੰ ਇਹਦਾ ਕਿੰਨਾ ਕੁ ਲਾਭ ਹੈ ਤੇ ਕਿਸਾਨ ਇਸ ਪ੍ਰਤੀ ਅਹ, ਕਿੰਨ ਹਾਂਜੀ, ਕੀ ਨਾ ਵੀਰ ਜੀ?
ਸੁਖਮਨਦੀਪ ਸਿੰਘ ਹੈ ਜੀ ਨਾਮ।
ਕਿਹੜਾ ਪਿੰਡ ਆ?
ਮੇਰਾ ਪਿੰਡ ਬਲੇਰ ਹੈ ਜੀ।
ਤਾਂ ਅੱਜ ਜਿਸ ਤਰ੍ਹਾਂ ਤੁਸੀਂ ਪਰਾਲੀ ਦੀ ਸਾਂਭ ਸੰਭਾਲ ਕਰ ਰਹੇ ਹੋ, ਤੇ ਕਿੰਨੇ ਚਿਰ ਤੋਂ ਕਰਦੇ ਆ ਰਹੇ ਹੋ?
ਹਾਂਜੀ, ਇਹ ਕੰਮ ਅਸੀਂ ਦੋ ਹਜ਼ਾਰ ਉੱਨੀ ਤੋਂ ਕਰਦੇ ਆ ਰਹੇ ਹਾਂ ਜੀ।
ਹੂੰ ਤਾਂ ਕਿੰਨਾ ਖਰਚਾ ਇੱਕ ਅਹ, ਜਿਹੜਾ ਏਕੜ ਦਾ ਆਉਂਦਾ?
ਇਹ ਇੱਕ ਏਕੜ ਦਾ ਅਸੀਂ ਇੱਕ ਹਜ਼ਾਰ ਰੁਪਇਆ ਲੈਂਦੇ ਹਾਂ ਜੀ ਜ਼ਿਮੀਂਦਾਰ ਤੋਂ।
ਅੱਛਾ ਜੀ।
ਹਾਂਜੀ।
ਤੇ ਕੀ ਕੀ ਫਾਇਦੇ ਇਹਦੇ ਵਿੱਚ ਹੈਗੇ ਕਿਸਾਨ ਦੇ?
ਇਹਦੇ ਵਿੱਚ ਫਾਇਦੇ ਜੇ ਗਿਣੀਏ ਆਪਾਂ ਬਹੁਤ ਜ਼ਿਆਦੇ ਆ। ਜਿਵੇਂ ਅੱਜ ਦੇ ਟਾਈਮ ਤੇ ਪ੍ਰਸ਼ਾਸਨ ਕਹਿ ਰਿਹਾ ਹੈ ਕਿ ਆਪਾਂ ਅੱਗ ਨਹੀਂ ਲਗਾ ਸਕਦੇ, ਅੱਗ ਲਗਾਉਣ ਵਾਲੇ ਤੇ ਪਰਚਾ ਦੇ ਦਿੱਤਾ ਜਾਂਦਾ ਜ਼ਿਮੀਂਦਾਰ ਤੇ।
ਹੂੰ
ਤੇ ਸਭ ਤੋਂ ਵੱਡਾ ਤਾਂ ਫਾਇਦਾ ਇਹ ਹੈ ਕਿ ਜ਼ਿਮੀਂਦਾਰ ਜਿਹੜਾ ਪ੍ਰਸ਼ਾਸਨ ਤੋਂ ਜਾਂ ਪਰਚਿਆਂ ਤੋਂ ਬਚਦਾ ਹੈ। ਤੇ ਦੂਜਾ ਫਾਇਦਾ ਇਹਦਾ ਇਹ ਹੈ ਜੀ, ਆਪਣੇ ਪੋਲਿਊਸ਼ਨ ਨਹੀਂ ਕ੍ਰੀਏਟ ਹੁੰਦਾ, ਪ੍ਰਦੂਸ਼ਣ ਦੀ ਮਾਤਰਾ ਬਹੁਤ ਘਟਦੀ ਜਾ ਰਹੀ ਹੈ। ਤੇ ਤੀਜਾ ਫਾਇਦਾ ਇਹਦਾ ਇਹ ਹੈ ਜੀ, ਜਿਵੇਂ ਆਪਣੀ ਜ਼ਮੀਨ ਦੇ ਵਿੱਚ ਮਿੱਤਰ ਕੀੜੇ ਆ, ਤੇ ਜਦੋਂ ਆਪਾਂ ਅੱਗ ਲਗਾਉਣੇ ਉਹ ਮਿੱਤਰ ਕੀੜੇ ਆਪਣੇ ਮਰ ਜਾਂਦੇ ਆ, ਤੇ ਜੇ ਆਪਾਂ ਅੱਗ ਨਹੀਂ ਲਗਾਉਂਦੇ ਤੇ ਉਹ ਮਿੱਤਰ ਕੀੜੇ ਆਪਣਾ ਸਾਥ ਦੇਣਗੇ, ਆਪਣੀ ਜ਼ਮੀਨ ਨੂੰ ਵੱਧ ਉਪਜਾਊ ਬਣਾਈ ਰੱਖਦੇ ਆ ਜੀ। ਚੌਥਾ ਜੀ, ਆਪਣੇ ਝਾੜ ਤੇ ਨਹੀਂ ਫਰਕ ਪੈਂਦਾ ਫਸਲ ਦੀ। ਤੇ ਪੰਜਵਾਂ ਫਾਇਦਾ ਇਹਦਾ ਇਹ ਹੈ ਜੀ, ਜਿਵੇਂ ਹਰ ਕਿਸੇ ਜ਼ਿਮੀਂਦਾਰ ਦੀ ਜ਼ਮੀਨ ਦੇ ਵਿੱਚ ਪੰਜ ਸੱਤ ਦਰਖਤ ਮੌਜੂਦ ਆ, ਜਦੋਂ ਆਪਾਂ ਅੱਗ ਲਗਾਉਣੇ ਆ ਉਹ ਦਰਖਤ ਸੜ ਜਾਂਦੇ ਆ, ਜਿਹੜੇ ਕਿ ਆਪਾਂ ਨੂੰ ਠੰਡੀ ਹਵਾ ਦਿੰਦੇ ਆ, ਆਕਸੀਜਨ ਦਿੰਦੇ ਆ, ਫਰੂਟ ਦਿੰਦੇ ਆ, ਹੋਰ ਵੀ ਕਈ ਰੁੱਖਾਂ ਦੇ ਲਾਭ ਆ ਜਿਹੜੇ ਆਪਾਂ ਉਹ ਵੀ ਆਪਾਂ ਨੂੰ ਮਿਲਦੇ ਆ ਜਦੋਂ ਆਪਾਂ ਅੱਗ ਨਹੀਂ ਲਗਾਵਾਂਗੇ।
ਇੱਕ ਜਦੋਂ ਤੁਸੀਂ ਇਹਦਾ ਕਰਦੇ ਹੋ, ਪ੍ਰੋਸੈਸਿੰਗ ਇਹਦੀ ਕਰਦੇ ਹੋ, ਤਾਂ ਇੱਕ ਹਜ਼ਾਰ ਰੁਪਈਆ ਲੱਗਦਾ।
ਹਾਂਜੀ,
ਜੇ ਕਿਸਾਨ ਇਹ ਪ੍ਰੋਸੈਸਿੰਗ ਨਹੀਂ ਕਰਦਾ ਤਾਂ ਉਹਦਾ ਇੱਕ ਬਿਜਾਈ ਕਰਨ ਲਈ ਇੱਕ ਏਕੜ ਤੇ ਕਿੰਨਾ ਕੁ ਖਰਚਾ ਆ ਜਾਂਦਾ?
ਉਹਨਾਂ ਦਾ ਖਰਚਾ ਤਕਰੀਬਨ ਚਾਰ ਤੋਂ ਪੰਜ ਹਜ਼ਾਰ ਰੁਪਏ ਦੇ ਆ ਜਾਂਦਾ ਜੀ ਪ੍ਰਤੀ ਏਕੜ।
ਹੂੰ
ਤੇ ਜੇ ਆਪਣੇ ਤੋਂ ਕਿਸਾਨ ਪਰਾਲੀ ਚੁਕਾ ਲੈਂਦਾ ਹੈ ਤੇ ਫਿਰ ਉਹਦਾ ਹਜ਼ਾਰ ਰੁਪਇਆ ਖਰਚਾ ਆਪਾਂ ਲਵਾਂਗੇ, ਉਸ ਤੋਂ ਉਪਰੰਤ ਉਹਦਾ ਕੋਈ ਹਜ਼ਾਰ ਪੰਦਰਾਂ ਸੌ ਦਾ ਹੀ ਖਰਚਾ ਰਹਿ ਜਾਂਦਾ ਜੀ।
ਤਾਂ ਕਿੰਨਾ ਕੁ ਕਿਸਾਨਾਂ ਵੱਲੋਂ ਜਿਹੜਾ ਹੁੰਗਾਰਾ ਮਿਲਦਾ ਇਸ ਚੀਜ਼ ਨੂੰ ਲੈ ਕੇ?
ਇਸ ਕੰਮ ਨੂੰ ਹੁੰਗਾਰਾ ਕਿਸਾਨਾਂ ਵੱਲੋਂ ਬਹੁਤ ਜ਼ਿਆਦਾ ਮਿਲ ਰਿਹਾ ਹੈ ਜੀ, ਕਿਉਂਕਿ ਅੱਜ ਦੀ ਜੋ ਜਿਹੜੀ ਪੀੜ੍ਹੀ ਹੈ, ਨੌਜਵਾਨ ਪੀੜ੍ਹੀ, ਉਹ ਵੈਲ ਐਡੂਕੇਟਡ ਹੈ, ਪੜ੍ਹੀ ਲਿਖੀ ਹੈ। ਹਰ ਕੋਈ ਇਹ ਗੱਲ ਨੂੰ ਸਮਝਦਾ ਹੈ ਕਿ ਅੱਗ ਲਗਾਉਣ ਦਾ ਕੋਈ ਲਾਭ ਨਹੀਂ ਆ, ਕੋਈ ਫਾਇਦਾ ਨਹੀਂ ਆ। ਤੇ ਹਰ ਬਹੁਤ ਵਧੀਆ, ਮਤਲਬ ਨੱਬੇ ਤੋਂ ਪਚਾਨਵੇਂ ਪਰਸੈਂਟ ਕਿਸਾਨ ਸਾਡਾ ਸਾਥ ਦੇ ਰਹੇ ਆ ਤੇ ਸਾਨੂੰ ਮਤਲਬ ਬਹੁਤ ਫੋਨ ਆ ਰਹੇ ਆ ਦੂਰੋਂ ਨੇੜਿਓਂ ਕਿ ਸਾਡੀ ਪਰਾਲੀ ਚੁੱਕ ਦਿਓ ਜਾਂ ਸਾਡੇ ਪੈਲੀ ਸਾਫ਼ ਕਰ ਦਿਓ ਜੀ।
ਤਾਂ ਸਰਕਾਰ ਤੋਂ ਵੀ ਕੋਈ ਮੰਗ ਹੈਗੀ ਕਿਸਾਨਾਂ ਅਹ ਕਿਸਾਨ ਜਿਸ ਤਰ੍ਹਾਂ ਕਿ ਜੇ ਅਹ, ਸਰਕਾਰ ਮੰਨ ਲਓ ਇੱਕ ਹਜ਼ਾਰ ਜਾਂ ਦੋ ਹਜ਼ਾਰ ਰੁਪਈਆ ਬੋਨਸ ਇਹਦੀ ਸਾਂਭ ਸੰਭਾਲ ਲਈ ਅਹ, ਕਿਸਾਨ ਨੂੰ ਦਵੇ ਤਾਂ ਕਿੰਨਾ ਕੁ ਸੌਖਾ ਹੋ ਜਾਊਗਾ?
ਦੇਖੋ ਵੀਰ ਜੀ, ਜਿਸ ਤਰ੍ਹਾਂ ਹੀ ਰੋਜ਼ ਕਿਸਾਨ ਭਾਈਚਾਰੇ ਦੇ ਵਿੱਚ, ਮੈਂ ਇੱਕ ਖੁਦ ਕਿਸਾਨ ਆ ਤੇ ਖੁਦ ਕਿਸਾਨ ਭਾਈਚਾਰੇ ਦੇ ਵਿੱਚ ਰੋਜ਼ ਵਿਚਰਦਾ ਆਂ, ਰੋਜ਼ ਪਿੰਡ ਪਿੰਡ ਜਾਂਦੇ ਆ, ਤੇ ਸਾਰਿਆਂ ਕਿਸਾਨਾਂ ਵੱਲੋਂ ਤਕਰੀਬਨ ਡਿਮਾਂਡ ਇਹੀ ਹੈ ਵੀ ਜਿਵੇਂ ਹਜ਼ਾਰ ਰੁਪਇਆ ਖਰਚਾ ਕਿੱਲੇ ਦਾ ਆਉਂਦਾ ਹੈ ਤੇ ਸਰਕਾਰ ਜਿਹੜਾ ਉਹ ਹਜ਼ਾਰ ਤੋਂ ਪੰਦਰਾਂ ਸੌ ਰੁਪਇਆ ਕਿੱਲੇ ਦਾ ਪ੍ਰੋਵਾਈਡ ਕਰਦੇ, ਉਹਨਾਂ ਨੂੰ ਸਬਸਿਡੀ ਦੇ ਦੇ ਜਾਂ ਉਹਨਾਂ ਦੇ ਅਕਾਊਂਟ 'ਚ ਸੈਂਡ ਕਰਦੇ ਜਾਂ ਕਿਸੇ ਵੀ ਤਰੀਕੇ ਨਾਲ ਜਾਂ ਆੜ੍ਹਤੀਆਂ ਰਾਹੀਂ ਬੋਨਸ ਦੇ ਦੇ, ਕਿਸੇ ਵੀ ਤਰੀਕੇ ਨਾਲ ਜਿਹੜਾ ਕਿਸਾਨ ਨੂੰ ਹਜ਼ਾਰ ਤੋਂ ਪੰਦਰਾਂ ਸੌ ਰੁਪਇਆ ਪ੍ਰਤੀ ਏਕੜ ਮਿਲ ਜੇ ਸਰਕਾਰ ਵੱਲੋਂ, ਤਾਂ ਫਿਰ ਸਰਕਾਰ ਵੱਲੋਂ ਜੇ ਹਜ਼ਾਰ ਪੰਦਰਾਂ ਸੌ ਰੁਪਇਆ ਦੇ ਦਿੱਤਾ ਜਾਵੇ ਤਾਂ ਕਿਸਾਨ ਬਹੁਤ ਖੁਸ਼ਹਾਲ ਆ ਤੇ ਸਾਰਾ ਪੰਜਾਬ ਇਤਨਾ ਆਪਣਾ ਰੰਗਲਾ ਪੰਜਾਬ ਖੁਸ਼ਹਾਲ ਰਹੂਗਾ, ਪੋਲਿਊਸ਼ਨ ਲੈਸ ਰਹੂਗਾ, ਕੋਈ ਜਿਹੜਾ ਧੂੰਆਂ ਜਿਹੜਾ ਉਹ ਨਹੀਂ ਹੋਊਗਾ ਜੀ।
ਇੱਕ ਦਿਨ ਦੇ ਵਿੱਚ ਕਿੰਨੇ ਸਾਂਭ ਦਿੰਦੇ ਹੋ, ਕਿੰਨੇ ਕਿੱਲਿਆਂ ਦੀ ਪਰਾਲੀ?
ਇੱਕ ਦਿਨ ਵਿੱਚ ਤਕਰੀਬਨ ਪੰਦਰਾਂ ਤੋਂ ਸਤਾਰਾਂ ਕਿੱਲੇ ਮਸ਼ੀਨ ਵਰਕ ਕਰਦੀ ਹੈ ਜੀ।
ਹੂੰ ਤਾਂ ਇਹਦੇ ਲਈ ਕੋਈ ਅ, ਮੁਸ਼ਕਲਾਂ ਵੀ ਆਉਂਦੀਆਂ ਤੁਹਾਨੂੰ?
ਮੁਸ਼ਕਲਾਂ ਤੇ ਵੇਖੋ ਜੀ, ਜਿਵੇਂ ਜਿਹੜੇ ਵੀ ਕੰਮ ਨੂੰ ਆਪਾਂ ਘਰੋਂ ਤੁਰਦੇ ਆ, ਮੁਸ਼ਕਲਾਂ ਪਹਿਲਾਂ ਹੁੰਦੀਆਂ, ਮੁਸ਼ਕਲਾਂ ਦਾ ਸਾਹਮਣਾ ਕਰਕੇ ਇਨਸਾਨ ਕਾਮਯਾਬ ਹੁੰਦਾ ਹੈ। ਮੁਸ਼ਕਲਾਂ ਤੇ ਛੋਟੀਆਂ ਬਾਦੀਆਂ, ਕਿਤੇ ਰਸਤੇ ਦੀ ਆ ਗਈ, ਕਿਤੇ ਕੋਈ ਨੁਕਸਾਨ ਹੋ ਗਿਆ ਜਾਂ ਟੁੱਟ ਭੱਜ ਹੋ ਗਈ, ਮੁਸ਼ਕਲਾਂ ਤੇ ਪਹਿਲਾਂ ਹੈ ਜੀ, ਬਾਕੀ ਕੰਮ ਆ।
ਇਹ ਇਹ ਜਿਹੜੀ ਪਰਾਲੀ ਤੁਸੀਂ ਕਿਸਾਨਾਂ ਤੋਂ ਲੈਂਦੇ ਹੋ ਤੇ ਫਿਰ ਇਹਦਾ ਕੀ ਕਰਦੇ ਹੋ?
ਇਹ ਵੇਖੋ ਜੀ, ਆਪਾਂ ਇੰਡਸਟਰੀਅਲਾਈਜੇਸ਼ਨ ਦੀ ਖੇਤਰ ਦੀ ਗੱਲ ਕਰੀਏ ਤੇ ਆਪਣੇ ਤਰਨਤਾਰਨ ਜ਼ਿਲ੍ਹੇ 'ਚ ਇੱਕੋ ਹੀ ਮਿੱਲ ਆ, ਉਹ ਹੈਗੀ ਆ ਜੀ ਰਾਣਾ ਸ਼ੂਗਰ ਮਿੱਲ। ਤੇ ਜੇ ਆਪਾਂ ਦੂਜੀ ਬੁੱਟਰ ਮਿੱਲ ਦੀ ਗੱਲ ਕਰੀਏ ਤੇ ਉਹ ਵੀ ਸਗੋਂ ਤਰਨਤਾਰਨ ਜ਼ਿਲ੍ਹੇ ਦੇ ਬਾਰਡਰ ਤੇ ਬਾਹਰ ਚਲ ਜਾਂਦੀ ਹੈ ਤਰਨਤਾਰਨ ਜ਼ਿਲ੍ਹੇ ਦੇ। ਤੇ ਸਾਡੇ ਏਰੀਏ 'ਚ ਇੱਕੋ ਰਾਣਾ ਸ਼ੂਗਰ ਮਿੱਲ ਹੈ, ਜੇ ਆਪਾਂ ਦੂਜੀ ਨੂੰ ਜਾਂਦੇ ਆ ਤਾਂ ਉਹਨੂੰ ਟਰਾਂਸਪੋਰਟ ਖਰਚਾ ਬਹੁਤ ਜ਼ਿਆਦਾ ਪੈਂਦਾ ਹੈ। ਤੇ ਇਹ ਵੀ ਮੇਰੀ ਸਰਕਾਰ ਅੱਗੇ ਅਪੀਲ ਹੈ, ਸਰਕਾਰ ਅੱਗੇ ਬੇਨਤੀ ਆ ਕਿ ਜਿਵੇਂ ਹੁਣ ਘਰਿਆਲੇ ਪਲਾਂਟ ਲੱਗ ਰਿਹਾ ਜੀ, ਨਵਦੀਪ ਵੀਰ ਆ ਘਰਿਆਲੇ ਤੋਂ, ਉਹ ਪਲਾਂਟ ਸੈਟਅਪ ਕਰ ਰਹੇ ਆ ਉਹ, ਤੇ ਪੈਲਟ ਉਹਨਾਂ ਬੜੀ ਵਧੀਆ ਮਸ਼ੀਨਰੀ ਮਤਲਬ ਫਿਟਿੰਗ ਕੀਤੀ ਆ ਮੁੰਡਿਆਂ ਨੇ, ਪੈਲਟ ਤਿਆਰ ਕਰ ਰਿਹਾ ਜੀ ਪਰਾਲੀ ਤੋਂ। ਤੇ ਜੇ ਇਦਾਂ ਦੇ ਕਿਤੇ ਅੱਠ ਦਸ ਪਲਾਂਟ ਤਰਨਤਾਰਨ ਜ਼ਿਲ੍ਹੇ ਨੂੰ ਹੋਰ ਦੇ ਦਿੱਤੇ ਜਾਣ ਜਾਂ ਇਦਾਂ ਦੇ ਪਲਾਂਟ ਗਵਰਨਮੈਂਟ ਵੱਲੋਂ ਸੈਟਅਪ ਹੋ ਜਾਣ, ਇੱਕ ਤਾਂ ਸਭ ਤੋਂ ਵੱਡੀ ਗੱਲ ਹੈ ਵੀ ਬੇਰੁਜ਼ਗਾਰੀ ਖਤਮ ਹੋ ਜਾਊਗੀ, ਤਰਨਤਾਰਨ ਜ਼ਿਲ੍ਹੇ 'ਚ ਰੁਜ਼ਗਾਰ ਮਿਲੂਗਾ ਜੀ ਯੂਥ ਨੂੰ। ਤੇ ਦੂਜੀ ਬੇਨਤੀ ਹੈ ਕਿ ਦੂਜੀ ਇਹ ਪਰਾਲੀ ਦੀ ਸਾਂਭ ਸੰਭਾਲ ਕਰਨੀ ਜਿਹੜੀ ਇਹ ਬਹੁਤ ਸੌਖੀ ਹੋ ਜਾਊਗੀ।
ਹਾਂਜੀ, ਕੀ ਨਾਮ ਵੀਰ ਜੀ?
ਦਾਰਾ ਸਿੰਘ ਜੀ।
ਕਿਹੜਾ ਪਿੰਡ ਜੀ?
ਡੱਲ।
ਇਹ ਜਿਹੜਾ ਤੁਸੀਂ ਅੱਜ ਉਪਰਾਲਾ ਕਰ ਰਹੇ ਹੋ ਤਾਂ ਕਿਸ ਤਰ੍ਹਾਂ ਮਨ ਦੇ ਵਿੱਚ ਆਇਆ?
ਇਹ ਉਪਰਾਲਾ ਜੀ ਆਪਣਾ ਕੋਈ ਯਾਰ ਮਿੱਤਰ ਆ ਸਰਪੰਚ ਕਰਤਾਰ ਸਿੰਘ ਬਲੇਰ ਪਿੰਡ ਤੋਂ, ਇਹਨਾਂ ਦੇ ਨਾਲ ਸੰਪਰਕ ਹੋਇਆ ਸੀ, ਸਾਨੂੰ ਪਤਾ ਲੱਗਾ ਸੀ ਵੀ ਇਹਨਾਂ ਕੋਲ ਬੇਲਰ ਹੈ ਜਿਹੜਾ, ਉਹਦੇ ਨਾਲ ਇਹ ਪਰਾਲੀ ਜਿਹੜੀ ਉਹ ਬੰਨ੍ਹ ਕੇ ਤੇ ਲੈ ਜਾਂਦੇ ਆ। ਤੇ ਚਲੋ ਅਸੀਂ ਇਹਨਾਂ ਨਾਲ ਸੰਪਰਕ ਕੀਤਾ ਤੇ ਇਹਨਾਂ ਹਜ਼ਾਰ ਰੁਪਈਆ ਸਾਡੇ ਤੋਂ ਜਿਹੜਾ ਇੱਕ ਏਕੜ ਦਾ ਮੰਗਿਆ। ਇਹਨਾਂ ਆਖਿਆ ਵੀ ਪਰਾਲੀ ਅਸੀਂ ਜਿਹੜੀ ਆ ਉਹ ਇਕੱਠੀ ਕਰਕੇ ਜੋ ਬੇਲਰ ਦੇ ਨਾਲ ਬੰਨ੍ਹ ਕੇ ਤੇ ਟਰਾਲੇ ਦੇ ਵਿੱਚ ਲੱਦ ਕੇ ਅਸੀਂ ਜਿਹੜੀ ਉਹ ਤੁਹਾਡੀ ਲੈ ਜਾਂਗੇ, ਤੇ ਪੈਲੀ ਬਿਲਕੁਲ ਜਿਹੜੀ ਉਹ ਥੱਲਿਓਂ ਸਾਫ਼ ਹੁੰਦੀ ਜਾਂਦੀ ਬਿਲਕੁਲ। ਆਪਾਂ ਉਹਦੇ ਨਾਲ ਪੈਲੀ ਨੂੰ ਵੱਤਰ ਬਣਾ ਕੇ ਪਾਣੀ ਲਾ ਕੇ ਜਦੋਂ ਕਣਕ ਦੀ ਬਿਜਾਈ ਕਰਨੀ ਆ, ਭਾਵੇਂ ਤੇ ਜ਼ੀਰੋ ਡਰਿਲ ਨਾਲ ਬੀਜ ਲਓ, ਭਾਵੇਂ ਸੁਪਰ ਸੀਡ ਨਾਲ ਬੀਜ ਲਓ, ਇਹ ਆਪਣੀ ਮਰਜ਼ੀ ਆ, ਤੇ ਭਾਵੇਂ ਛੱਟਾ ਦੇ ਕੇ ਬੀਜ ਲਓ, ਜਿਸ ਤਰ੍ਹਾਂ ਕਿਸਾਨ ਦੀ ਮਰਜ਼ੀ ਆ ਵੀ ਅੱਗੋਂ ਜਿੱਦਾਂ ਮਰਜ਼ੀ ਬੀਜ ਲੇ। ਪੈਲੀ ਜਿਹੜੀ ਉਹ ਬਿਲਕੁਲ ਐ ਸਾਫ਼ ਹੁੰਦੀ ਜਾਂਦੀ।
ਤਾਂ ਇਹਦੇ ਉੱਤੇ ਕੀ ਫਾਇਦੇ ਕੀ ਕਿਸਾਨ ਨੂੰ?
ਫਾਇਦਾ ਇਹਦਾ ਇਹੋ ਹੀ ਆ ਵੀ ਇੱਕ ਤੇ ਜਿਹੜਾ ਸਰਕਾਰ ਰੋਕਣ ਡਈ ਅੱਗ ਤੋਂ ਕਿ ਅੱਗ ਨਾ ਲਾਓ, ਵੱਡਾ ਫਾਇਦਾ ਤੇ ਇਹੋ ਹੀ ਆ ਵੀ ਆਪਾਂ ਸਰਕਾਰ ਜਿਹੜੇ ਆਂਦੀ ਪਰਚੇ ਕਰਨੇ ਆ ਉਹਨਾਂ ਤੋਂ ਬਚਾਂਗੇ, ਵੱਡਾ ਫਾਇਦਾ ਤੇ ਇਹ ਆ। ਇੱਕ ਜਿਹੜੇ ਮਿੱਤਰ ਕੀੜੇ ਆ ਆਪਣੇ ਜ਼ਮੀਨ ਦੇ ਵਿੱਚ ਉਹ ਬਚਣਗੇ, ਆਪਣੇ ਰੁੱਖ ਆ ਜਿਹੜੇ ਆਕਸੀਜਨ ਵਾਲੇ ਜਾਂ ਫਲਾਂ ਵਾਲੇ ਉਹ ਬਚਣਗੇ। ਤੇ ਜਦੋਂ ਕਿਸਾਨ ਦਾ ਪਰਾਲੀ ਸਾਂਭੀ ਗਈ ਤੇ ਉਹਨੂੰ ਫਾਇਦੇ ਫਾਇਦੇ ਆ, ਮਗਰੋਂ ਆਪਣੀ ਆਸਾਨੀ ਦੇ ਨਾਲ ਕਣਕ ਉਹ ਜਿਹੜੀ ਬਿਜਾਈ ਕਰ ਸਕਦਾ।
ਇੱਕ ਏਕੜ ਦੇ ਉੱਤੇ ਟੋਟਲ ਕਿੰਨਾ ਕੁ ਖਰਚਾ ਆਉਂਦਾ ਇਹਦਾ?
ਇਹਦਾ ਜਿਹਦੇ ਆਪਣਾ ਬੁੱਥੇ ਆਪ ਵੱਢਦੇ ਆਪਾਂ ਫਿਰ ਤੇ ਦੋ ਕੁ ਲੀਟਰ ਖਰਚਾ ਇਹਦਾ, ਦੋ ਢਾਈ ਲੀਟਰ ਟਰੈਕਟਰ ਖਾ ਜਾਂਦਾ ਬੁੱਥੇ ਵੱਢਣ ਤੇ ਹੀ। ਬਾਕੀ ਇਹਨਾਂ ਦਾ ਖਰਚਾ ਇੱਕ ਹਜ਼ਾਰ ਰੁਪਈਆ ਹੀ ਆ। ਟੋਟਲ ਮੰਨ ਕੇ ਚੱਲੋ ਪੰਦਰਾਂ ਸੌ ਰੁਪਈਆ ਖਰਚਾ ਇਹਦਾ ਪਰਾਲੀ ਚੁਕਾਉਣ ਦਾ ਆ ਜਾਊਗਾ।
ਇਹ ਪਹਿਲੀ ਵਾਰ ਹੀ ਤੁਸੀਂ ਕਰਵਾ ਰਹੇ ਹੋ ਕਿ ਅੱਗੇ ਵੀ ਕਦੀ?
ਨਹੀਂ, ਅੱਗੇ ਨਹੀਂ, ਸਾਨੂੰ ਇਹਨਾਂ ਦਾ ਪਤਾ ਲੱਗਾ ਕਰਕੇ ਇਹਨਾਂ ਨਾਲ ਪਹਿਲੀ ਵਾਰ ਸੰਪਰਕ ਕੀਤਾ।
ਕਿਸਾਨਾਂ ਦੀ ਝੋਨੇ ਦੀ ਪਰਾਲੀ ਦੀ, ਜਿੱਥੇ ਸਰਕਾਰ ਅਤੇ ਕਿਸਾਨਾਂ ਦਾ ਆਪਸ ਵਿੱਚ ਹੀ ਕਈ ਵਾਰ ਉਲਝਣ ਬਣ ਜਾਂਦੀ ਆ ਪਰਾਲੀ ਨੂੰ ਲੈ ਕੇ ਕਿ ਜਿਹੜੀ ਪਰਾਲੀ ਆ ਉਹ ਕਿਸਾਨ ਅੱਗ ਨਾ ਲਾਉਣ, ਉੱਥੇ ਹੀ ਹੁਣ ਹਾਈ ਕੋਰਟ ਵੱਲੋਂ ਵੀ ਸਖਤ ਆਦੇਸ਼ ਦਿੱਤੇ ਜਾਂਦੇ ਆ ਕਿ ਜੇ ਕੋਈ ਕਿਸਾਨ ਪਰਾਲੀ ਨੂੰ ਅੱਗ ਲਾਉਂਦਾ ਤਾਂ ਉਸ ਦੇ ਉੱਤੇ ਜਿਹੜਾ ਉਹ ਤੁਰੰਤ ਪਰਚਾ ਕੀਤਾ ਜਾਵੇ। ਤਾਂ ਇਸ ਦਾ ਹੱਲ ਜਿਹੜਾ ਉਹ ਕਿਸਾਨਾਂ ਨੂੰ ਲਗਭਗ ਮਿਲ ਗਿਆ ਏ। ਤਾਂ ਹੱਲ ਵੀ ਜਿਹੜਾ ਉਹ ਬਹੁਤ ਵਧੀਆ ਤੇ ਬਹੁਤ ਹੀ ਸਸਤਾ ਏ। ਤਾਂ ਜੇ ਗੱਲ ਕੀਤੀ ਜਾਵੇ, ਲਗਾਤਾਰ ਦੋ ਹਜ਼ਾਰ ਉੱਨੀ ਤੋਂ ਇਹ ਜਿਹੜੇ ਭਰਾ ਆ ਲਗਾਤਾਰ ਕਿਸਾਨਾਂ ਦੇ ਦੇ ਸੰਪਰਕ ਵਿੱਚ ਆ, ਤਾਂ ਪਰਾਲੀ ਦੀ ਜਿਹੜੀ ਉਹ ਬੜੀ ਸੁਚੱਜੇ ਢੰਗ ਨਾਲ ਸਾਂਭ ਸੰਭਾਲ ਕਰਦੇ ਆ। ਤਾਂ ਜੇ ਖਰਚ ਦੀ ਗੱਲ ਕੀਤੀ ਜਾਵੇ ਤਾਂ ਇੱਕ ਹਜ਼ਾਰ ਰੁਪਈਆ ਪ੍ਰਤੀ ਏਕੜ ਜਿਹੜਾ ਉਹ ਲੈਂਦੇ ਆ, ਤਾਂ ਪਰਾਲੀ ਜਿਹੜੀ ਆ ਪੂਰੀ ਇਕੱਠੀ ਕਰਕੇ ਉਹ ਆਪਣੇ ਨਾਲ ਲੈ ਜਾਂਦੇ ਆ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਦੇ ਆ ਉਹਨਾਂ ਦੇ ਨਾਲ ਕਿ ਇਹ ਜਿਹੜਾ ਉਪਰਾਲਾ ਇਹ ਕਦੋਂ ਤੋਂ ਸਟਾਰਟ ਹੋਇਆ ਤੇ ਕਿਸਾਨਾਂ ਨੂੰ ਇਹਦਾ ਕਿੰਨਾ ਕੁ ਲਾਭ ਹੈ ਤੇ ਕਿਸਾਨ ਇਸ ਪ੍ਰਤੀ ਕਿੰਨ। ਹਾਂਜੀ, ਕੀ ਨਾ ਵੀਰ ਜੀ?
ਸੁਖਮਨਦੀਪ ਸਿੰਘ ਹੈ ਜੀ ਨਾਮ।
ਕਿਹੜਾ ਪਿੰਡ ਆ?
ਮੇਰਾ ਪਿੰਡ ਬਲੇਰ ਹੈ ਜੀ।
ਤਾਂ ਅੱਜ ਜਿਸ ਤਰ੍ਹਾਂ ਤੁਸੀਂ ਪਰਾਲੀ ਦੀ ਸਾਂਭ ਸੰਭਾਲ ਕਰ ਰਹੇ ਹੋ ਤੇ ਕਿੰਨੇ ਚਿਰ ਤੋਂ ਕਰਦੇ ਆ ਰਹੇ ਹੋ?
ਹਾਂਜੀ, ਇਹ ਕੰਮ ਅਸੀਂ ਦੋ ਹਜ਼ਾਰ ਉੱਨੀ ਤੋਂ ਕਰਦੇ ਆ ਰਹੇ ਹਾਂ ਜੀ।
ਹੂੰ ਤਾਂ ਕਿੰਨਾ ਖਰਚਾ ਇੱਕ ਅਹ, ਜਿਹੜਾ ਏਕੜ ਦਾ ਆਉਂਦਾ?
ਇਹ ਇੱਕ ਏਕੜ ਦਾ ਅਸੀਂ ਇੱਕ ਹਜ਼ਾਰ ਰੁਪਇਆ ਲੈਂਦੇ ਆ ਜੀ ਜ਼ਿਮੀਂਦਾਰ ਤੋਂ।
ਅੱਛਾ ਜੀ।
ਹਾਂਜੀ।
ਤੇ ਕੀ ਕੀ ਫਾਇਦੇ ਇਹਦੇ ਵਿੱਚ ਹੈਗੇ ਕਿਸਾਨ ਦੇ?
ਇਹਦੇ ਵਿੱਚ ਫਾਇਦੇ ਜੇ ਗਿਣੀਏ ਆਪਾਂ ਬਹੁਤ ਜ਼ਿਆਦੇ ਆ। ਜਿਵੇਂ ਅੱਜ ਦੇ ਟਾਈਮ ਤੇ ਪ੍ਰਸ਼ਾਸਨ ਕਹਿ ਰਿਹਾ ਹੈ ਕਿ ਆਪਾਂ ਅੱਗ ਨਹੀਂ ਲਗਾ ਸਕਦੇ, ਅੱਗ ਲਗਾਉਣ ਵਾਲੇ ਤੇ ਪਰਚਾ ਦੇ ਦਿੱਤਾ ਜਾਂਦਾ ਜ਼ਿਮੀਂਦਾਰ ਤੇ। ਤੇ ਸਭ ਤੋਂ ਵੱਡਾ ਤਾਂ ਫਾਇਦਾ ਇਹ ਹੈ ਕਿ ਜ਼ਿਮੀਂਦਾਰ ਜਿਹੜਾ ਪ੍ਰਸ਼ਾਸਨ ਤੋਂ ਜਾਂ ਪਰਚਿਆਂ ਤੋਂ ਬਚਦਾ ਹੈ। ਤੇ ਦੂਜਾ ਫਾਇਦਾ ਇਹਦਾ ਇਹ ਹੈ ਜੀ, ਆਪਣੇ ਪੋਲਿਊਸ਼ਨ ਨਹੀਂ ਕ੍ਰੀਏਟ ਹੁੰਦਾ, ਪ੍ਰਦੂਸ਼ਣ ਦੀ ਮਾਤਰਾ ਬਹੁਤ ਘਟਦੀ ਜਾ ਰਹੀ ਹੈ। ਤੇ ਤੀਜਾ ਫਾਇਦਾ ਇਹਦਾ ਇਹ ਹੈ ਜੀ, ਜਿਵੇਂ ਆਪਣੀ ਜ਼ਮੀਨ ਦੇ ਵਿੱਚ ਮਿੱਤਰ ਕੀੜੇ ਆ, ਤੇ ਜਦੋਂ ਆਪਾਂ ਅੱਗ ਲਗਾਉਣੇ ਉਹ ਮਿੱਤਰ ਕੀੜੇ ਆਪਣੇ ਮਰ ਜਾਂਦੇ ਆ, ਤੇ ਜੇ ਆਪਾਂ ਅੱਗ ਨਹੀਂ ਲਗਾਉਂਦੇ ਤੇ ਉਹ ਮਿੱਤਰ ਕੀੜੇ ਆਪਣਾ ਸਾਥ ਦੇਣਗੇ, ਆਪਣੀ ਜ਼ਮੀਨ ਨੂੰ ਵੱਧ ਉਪਜਾਊ ਬਣਾਈ ਰੱਖਦੇ ਆ ਜੀ। ਚੌਥਾ ਜੀ, ਆਪਣੇ ਝਾੜ ਤੇ ਨਹੀਂ ਫਰਕ ਪੈਂਦਾ ਫਸਲ ਦੀ। ਤੇ ਪੰਜਵਾਂ ਫਾਇਦਾ ਇਹਦਾ ਇਹ ਹੈ ਜੀ, ਜਿਵੇਂ ਹਰ ਕਿਸੇ ਜ਼ਿਮੀਂਦਾਰ ਦੀ ਜ਼ਮੀਨ ਦੇ ਵਿੱਚ ਪੰਜ ਸੱਤ ਦਰਖਤ ਮੌਜੂਦ ਆ, ਜਦੋਂ ਆਪਾਂ ਅੱਗ ਲਗਾਉਣੇ ਆ ਉਹ ਦਰਖਤ ਸੜ ਜਾਂਦੇ ਆ, ਜਿਹੜੇ ਕਿ ਆਪਾਂ ਨੂੰ ਠੰਡੀ ਹਵਾ ਦਿੰਦੇ ਆ, ਆਕਸੀਜਨ ਦਿੰਦੇ ਆ, ਫਰੂਟ ਦਿੰਦੇ ਆ, ਹੋਰ ਵੀ ਕਈ ਰੁੱਖਾਂ ਦੇ ਲਾਭ ਆ ਜਿਹੜੇ ਆਪਾਂ ਉਹ ਵੀ ਆਪਾਂ ਨੂੰ ਮਿਲਦੇ ਆ ਜਦੋਂ ਆਪਾਂ ਅੱਗ ਨਹੀਂ ਲਗਾਵਾਂਗੇ।
ਇੱਕ ਜਦੋਂ ਤੁਸੀਂ ਇਹਦਾ ਕਰਦੇ ਹੋ, ਪ੍ਰੋਸੈਸਿੰਗ ਇਹਦੀ ਕਰਦੇ ਹੋ, ਤਾਂ ਇੱਕ ਹਜ਼ਾਰ ਰੁਪਈਆ ਲੱਗਦਾ।
ਹਾਂਜੀ,
ਜੇ ਕਿਸਾਨ ਇਹ ਪ੍ਰੋਸੈਸਿੰਗ ਨਹੀਂ ਕਰਦਾ ਤਾਂ ਉਹਦਾ ਇੱਕ ਬਿਜਾਈ ਕਰ ਲਈ ਇੱਕ ਏਕੜ ਤੇ ਕਿੰਨਾ ਕੁ ਖਰਚਾ ਆ ਜਾਂਦਾ?
ਉਹਨਾਂ ਦਾ ਖਰਚਾ ਤਕਰੀਬਨ ਚਾਰ ਤੋਂ ਪੰਜ ਹਜ਼ਾਰ ਰੁਪਏ ਦੇ ਆ ਜਾਂਦਾ ਜੀ ਪ੍ਰਤੀ ਏਕੜ।
ਹੂੰ।
ਤੇ ਜੇ ਆਪਣੇ ਤੋਂ ਕਿਸਾਨ ਪਰਾਲੀ ਚੁਕਾ ਲੈਂਦਾ ਹੈ ਤੇ ਫਿਰ ਉਹਦਾ ਹਜ਼ਾਰ ਰੁਪਇਆ ਖਰਚਾ ਆਪਾਂ ਲਵਾਂਗੇ, ਉਸ ਤੋਂ ਉਪਰੰਤ ਉਹਦਾ ਕੋਈ ਹਜ਼ਾਰ ਪੰਦਰਾਂ ਸੌ ਦਾ ਹੀ ਖਰਚਾ ਰਹਿ ਜਾਂਦਾ ਜੀ।
ਤਾਂ ਕਿੰਨਾ ਕੁ ਕਿਸਾਨਾਂ ਵੱਲੋਂ ਜਿਹੜਾ ਹੁੰਗਾਰਾ ਮਿਲਦਾ ਇਸ ਚੀਜ਼ ਨੂੰ ਲੈ ਕੇ?
ਇਸ ਕੰਮ ਨੂੰ ਹੁੰਗਾਰਾ ਕਿਸਾਨਾਂ ਵੱਲੋਂ ਬਹੁਤ ਜ਼ਿਆਦਾ ਮਿਲ ਰਿਹਾ ਹੈ ਜੀ, ਕਿਉਂਕਿ ਅੱਜ ਦੀ ਜੋ ਜਿਹੜੀ ਪੀੜ੍ਹੀ ਹੈ, ਨੌਜਵਾਨ ਪੀੜ੍ਹੀ, ਉਹ ਵੈਲ ਐਡੂਕੇਟਡ ਹੈ, ਪੜ੍ਹੀ ਲਿਖੀ ਆ। ਹਰ ਕੋਈ ਇਹ ਗੱਲ ਨੂੰ ਸਮਝਦਾ ਹੈ ਕਿ ਅੱਗ ਲਗਾਉਣ ਦਾ ਕੋਈ ਲਾਭ ਨਹੀਂ ਆ, ਕੋਈ ਫਾਇਦਾ ਨਹੀਂ ਆ। ਤੇ ਹਰ ਬਹੁਤ ਵਧੀਆ, ਮਤਲਬ ਨੱਬੇ ਤੋਂ ਪਚਾਨਵੇਂ ਪਰਸੈਂਟ ਕਿਸਾਨ ਸਾਡਾ ਸਾਥ ਦੇ ਰਹੇ ਆ ਤੇ ਸਾਨੂੰ ਮਤਲਬ ਬਹੁਤ ਫੋਨ ਆ ਰਹੇ ਆ ਦੂਰੋਂ ਨੇੜਿਓਂ ਕਿ ਸਾਡੀ ਪਰਾਲੀ ਚੁੱਕ ਦਿਓ ਜਾਂ ਸਾਡੇ ਪੈਲੀ ਸਾਫ਼ ਕਰ ਦਿਓ ਜੀ।
ਤਾਂ ਸਰਕਾਰ ਤੋਂ ਵੀ ਕੋਈ ਮੰਗ ਹੈਗੀ ਕਿਸਾਨਾਂ ਅਹ ਕਿਸਾਨ ਜਿਸ ਤਰ੍ਹਾਂ ਕਿ ਜੇ ਅਹ ਸਰਕਾਰ ਮੰਨ ਲਓ ਇੱਕ ਹਜ਼ਾਰ ਜਾਂ ਦੋ ਹਜ਼ਾਰ ਰੁਪਈਆ ਬੋਨਸ ਇਹਦੀ ਸਾਂਭ ਸੰਭਾਲ ਲਈ ਅਹ ਕਿਸਾਨ ਨੂੰ ਦੇਵੇ ਤਾਂ ਕਿੰਨਾ ਕੁ ਸੌਖਾ ਹੋ ਜਾਊਗਾ?
ਦੇਖੋ ਵੀਰ ਜੀ, ਜਿਸ ਤਰ੍ਹਾਂ ਅਸੀਂ ਰੋਜ਼ ਕਿਸਾਨ ਭਾਈਚਾਰੇ ਦੇ ਵਿੱਚ, ਮੈਂ ਇੱਕ ਖੁਦ ਕਿਸਾਨ ਆ ਤੇ ਖੁਦ ਕਿਸਾਨ ਭਾਈਚਾਰੇ ਦੇ ਵਿੱਚ ਰੋਜ਼ ਵਿਚਰਦਾ ਆਂ, ਰੋਜ਼ ਪਿੰਡ ਪਿੰਡ ਜਾਂਦੇ ਆ, ਤੇ ਸਾਰਿਆਂ ਕਿਸਾਨਾਂ ਵੱਲੋਂ ਤਕਰੀਬਨ ਡਿਮਾਂਡ ਇਹੀ ਹੈ ਵੀ ਜਿਵੇਂ ਹਜ਼ਾਰ ਰੁਪਇਆ ਖਰਚਾ ਕਿੱਲੇ ਦਾ ਆਉਂਦਾ ਹੈ ਤੇ ਸਰਕਾਰ ਜਿਹੜਾ ਉਹ ਹਜ਼ਾਰ ਤੋਂ ਪੰਦਰਾਂ ਸੌ ਰੁਪਇਆ ਕਿੱਲੇ ਦਾ ਪ੍ਰੋਵਾਈਡ ਕਰਦੇ, ਉਹਨਾਂ ਨੂੰ ਸਬਸਿਡੀ ਦੇ ਦੇ ਜਾਂ ਉਹਨਾਂ ਦੇ ਅਕਾਊਂਟ 'ਚ ਸੈਂਡ ਕਰਦੇ ਜਾਂ ਕਿਸੇ ਵੀ ਤਰੀਕੇ ਨਾਲ ਜਾਂ ਆੜ੍ਹਤੀਆਂ ਰਾਹੀਂ ਬੋਨਸ ਦੇ ਦੇ, ਕਿਸੇ ਵੀ ਤਰੀਕੇ ਨਾਲ ਜਿਹੜਾ ਕਿਸਾਨ ਨੂੰ ਹਜ਼ਾਰ ਤੋਂ ਪੰਦਰਾਂ ਸੌ ਰੁਪਇਆ ਪ੍ਰਤੀ ਏਕੜ ਮਿਲ ਜੇ ਸਰਕਾਰ ਵੱਲੋਂ, ਤਾਂ ਫਿਰ ਸਰਕਾਰ ਵੱਲੋਂ ਜੇ ਹਜ਼ਾਰ ਪੰਦਰਾਂ ਸੌ ਰੁਪਇਆ ਦੇ ਦਿੱਤਾ ਜਾਵੇ ਤਾਂ ਕਿਸਾਨ ਬਹੁਤ ਖੁਸ਼ਹਾਲ ਆ ਤੇ ਸਾਰਾ ਪੰਜਾਬ ਇਤਨਾ ਆਪਣਾ ਰੰਗਲਾ ਪੰਜਾਬ ਖੁਸ਼ਹਾਲ ਰਹੂਗਾ, ਪੋਲਿਊਸ਼ਨ ਲੈਸ ਰਹੂਗਾ, ਕੋਈ ਜਿਹੜਾ ਧੂੰਆਂ ਜਿਹੜਾ ਉਹ ਨਹੀਂ ਹੋਊਗਾ ਜੀ।
ਇੱਕ ਦਿਨ ਦੇ ਵਿੱਚ ਕਿੰਨੇ ਸਾਂਭ ਦਿੰਦੇ ਹੋ, ਕਿੰਨੇ ਕਿੱਲਿਆਂ ਦੀ ਪਰਾਲੀ?
ਇੱਕ ਦਿਨ ਵਿੱਚ ਤਕਰੀਬਨ ਪੰਦਰਾਂ ਤੋਂ ਸਤਾਰਾਂ ਕਿੱਲੇ ਮਸ਼ੀਨ ਵਰਕ ਕਰਦੀ ਹੈ ਜੀ।
ਹੂੰ। ਤਾਂ ਇਹਦੇ ਲਈ ਕੋਈ ਅ, ਮੁਸ਼ਕਲਾਂ ਵੀ ਆਉਂਦੀਆਂ ਤੁਹਾਨੂੰ?
ਮੁਸ਼ਕਲਾਂ ਤੇ ਵੇਖੋ ਜੀ, ਜਿਵੇਂ ਜਿਹੜੇ ਵੀ ਕੰਮ ਨੂੰ ਆਪਾਂ ਘਰੋਂ ਤੁਰਦੇ ਆ, ਮੁਸ਼ਕਲਾਂ ਪਹਿਲਾਂ ਹੁੰਦੀਆਂ, ਮੁਸ਼ਕਲਾਂ ਦਾ ਸਾਹਮਣਾ ਕਰਕੇ ਇਨਸਾਨ ਕਾਮਯਾਬ ਹੁੰਦਾ ਹੈ। ਮੁਸ਼ਕਲਾਂ ਤੇ ਛੋਟੀਆਂ ਬਾਦੀਆਂ, ਕਿਤੇ ਰਸਤੇ ਦੀ ਆ ਗਈ, ਕਿਤੇ ਕੋਈ ਨੁਕਸਾਨ ਹੋ ਗਿਆ ਜਾਂ ਟੁੱਟ ਭੱਜ ਹੋ ਗਈ, ਮੁਸ਼ਕਲਾਂ ਤੇ ਪਹਿਲਾਂ ਹੈ ਜੀ, ਬਾਕੀ ਕੰਮ ਬਾਅਦ।
ਇਹ ਇਹ ਜਿਹੜੀ ਪਰਾਲੀ ਤੁਸੀਂ ਕਿਸਾਨਾਂ ਤੋਂ ਲੈਂਦੇ ਹੋ ਤੇ ਫਿਰ ਇਹਦਾ ਕੀ ਕਰਦੇ ਹੋ?
ਇਹ ਵੇਖੋ ਜੀ, ਆਪਾਂ ਇੰਡਸਟਰੀਅਲਾਈਜੇਸ਼ਨ ਦੀ ਖੇਤਰ ਦੀ ਗੱਲ ਕਰੀਏ ਤੇ ਆਪਣੇ ਤਰਨਤਾਰਨ ਜ਼ਿਲ੍ਹੇ 'ਚ ਇੱਕੋ ਹੀ ਮਿੱਲ ਆ, ਉਹ ਹੈਗੀ ਆ ਜੀ ਰਾਣਾ ਸ਼ੂਗਰ ਮਿੱਲ।
ਹੂੰ।
ਤੇ ਜੇ ਆਪਾਂ ਦੂਜੀ ਬੁੱਟਰ ਮਿੱਲ ਦੀ ਗੱਲ ਕਰੀਏ ਤੇ ਉਹ ਵੀ ਸਗੋਂ ਤਰਨਤਾਰਨ ਜ਼ਿਲ੍ਹੇ ਦੇ ਬਾਰਡਰ ਤੇ ਬਾਹਰ ਚਲ ਜਾਂਦੀ ਹੈ ਤਰਨਤਾਰਨ ਜ਼ਿਲ੍ਹੇ ਦੇ।
ਹੂੰ।
ਤੇ ਸਾਡੇ ਏਰੀਏ 'ਚ ਇੱਕੋ ਰਾਣਾ ਸ਼ੂਗਰ ਮਿਲ ਹੈ, ਜੇ ਆਪਾਂ ਦੂਜੀ ਨੂੰ ਜਾਂਦੇ ਆ ਤਾਂ ਉਹਨੂੰ ਟਰਾਂਸਪੋਰਟ ਖਰਚਾ ਬਹੁਤ ਜ਼ਿਆਦਾ ਪੈਂਦਾ ਹੈ। ਤੇ ਇਹ ਵੀ ਮੇਰੀ ਸਰਕਾਰ ਅੱਗੇ ਅਪੀਲ ਹੈ, ਸਰਕਾਰ ਅੱਗੇ ਬੇਨਤੀ ਆ ਕਿ ਜਿਵੇਂ ਹੁਣ ਘਰਿਆਲੇ ਪਲਾਂਟ ਲੱਗ ਰਿਹਾ ਜੀ, ਨਵਦੀਪ ਵੀਰ ਆ ਘਰਿਆਲੇ ਤੋਂ, ਉਹ ਪਲਾਂਟ ਸੈਟਅਪ ਕਰ ਰਹੇ ਆ ਉਹ, ਤੇ ਪੈਲਟ ਉਹਨਾਂ ਬੜੀ ਵਧੀਆ ਮਸ਼ੀਨਰੀ ਮਤਲਬ ਫਿਟਿੰਗ ਕੀਤੀ ਆ ਮੁੰਡਿਆਂ ਨੇ, ਪੈਲਟ ਤਿਆਰ ਕਰ ਰਿਹਾ ਜੀ ਪਰਾਲੀ ਤੋਂ। ਤੇ ਜੇ ਇਦਾਂ ਦੇ ਕਿਤੇ ਅੱਠ ਦਸ ਪਲਾਂਟ ਤਰਨਤਾਰਨ ਜ਼ਿਲ੍ਹੇ ਨੂੰ ਹੋਰ ਦੇ ਦਿੱਤੇ ਜਾਣ ਜਾਂ ਇਦਾਂ ਦੇ ਪਲਾਂਟ ਗਵਰਨਮੈਂਟ ਵੱਲੋਂ ਸੈਟਅਪ ਹੋ ਜਾਣ, ਇੱਕ ਤਾਂ ਸਭ ਤੋਂ ਵੱਡੀ ਗੱਲ ਹੈ ਵੀ ਬੇਰੁਜ਼ਗਾਰੀ ਖਤਮ ਹੋ ਜਾਊਗੀ, ਤਰਨਤਾਰਨ ਜ਼ਿਲ੍ਹੇ 'ਚ ਰੁਜ਼ਗਾਰ ਮਿਲੂਗਾ ਜੀ ਯੂਥ ਨੂੰ। ਤੇ ਦੂਜੀ ਬੇਨਤੀ ਹੈ ਕਿ ਦੂਜੀ ਇਹ ਪਰਾਲੀ ਦੀ ਸਾਂਭ ਸੰਭਾਲ ਕਰਨੀ ਜਿਹੜੀ ਇਹ ਬਹੁਤ ਸੌਖੀ ਹੋ ਜਾਊਗੀ।
ਹਾਂਜੀ, ਕੀ ਨਾਮ ਵੀਰ ਜੀ?
ਦਾਰਾ ਸਿੰਘ ਜੀ।
ਕਿਹੜਾ ਪਿੰਡ ਜੀ?
ਡੱਲ।
ਇਹ ਜਿਹੜਾ ਤੁਸੀਂ ਅੱਜ ਉਪਰਾਲਾ ਕਰ ਰਹੇ ਹੋ ਤਾਂ ਕਿਸ ਤਰ੍ਹਾਂ ਮਨ ਦੇ ਵਿੱਚ ਆਇਆ?
ਇਹ ਉਪਰਾਲਾ ਜੀ ਆਪਣਾ ਕੋਈ ਯਾਰ ਮਿੱਤਰ ਆ ਸਰਪੰਚ ਕਰਤਾਰ ਸਿੰਘ ਬਲੇਰ ਪਿੰਡ ਤੋਂ, ਇਹਨਾਂ ਦੇ ਨਾਲ ਸੰਪਰਕ ਹੋਇਆ ਸੀ। ਸਾਨੂੰ ਪਤਾ ਲੱਗਾ ਸੀ ਵੀ ਇਹਨਾਂ ਕੋਲ ਬੇਲਰ ਹੈ ਜਿਹੜਾ, ਉਹਦੇ ਨਾਲ ਇਹ ਪਰਾਲੀ ਜਿਹੜੀ ਉਹ ਬੰਨ੍ਹ ਕੇ ਤੇ ਲੈ ਜਾਂਦੇ ਆ। ਤੇ ਚਲੋ ਅਸੀਂ ਇਹਨਾਂ ਨਾਲ ਸੰਪਰਕ ਕੀਤਾ ਤੇ ਇਹਨਾਂ ਹਜ਼ਾਰ ਰੁਪਈਆ ਸਾਡੇ ਤੋਂ ਜਿਹੜਾ ਇੱਕ ਏਕੜ ਦਾ ਮੰਗਿਆ। ਇਹਨਾਂ ਆਖਿਆ ਵੀ ਪਰਾਲੀ ਅਸੀਂ ਜਿਹੜੀ ਆ ਉਹ ਇਕੱਠੀ ਕਰਕੇ ਜੋ ਬੇਲਰ ਦੇ ਨਾਲ ਬੰਨ੍ਹ ਕੇ ਤੇ ਟਰਾਲੇ ਦੇ ਵਿੱਚ ਲੱਦ ਕੇ ਅਸੀਂ ਜਿਹੜੀ ਉਹ ਤੁਹਾਡੀ ਲੈ ਜਾਂਗੇ, ਤੇ ਪੈਲੀ ਬਿਲਕੁਲ ਜਿਹੜੀ ਉਹ ਥੱਲਿਓਂ ਸਾਫ਼ ਹੁੰਦੀ ਜਾਂਦੀ ਬਿਲਕੁਲ। ਆਪਾਂ ਉਹਦੇ ਨਾਲ ਪੈਲੀ ਨੂੰ ਵੱਤਰ ਬਣਾ ਕੇ ਪਾਣੀ ਲਾ ਕੇ ਜਦੋਂ ਕਣਕ ਦੀ ਬਿਜਾਈ ਕਰਨੀ ਆ, ਭਾਵੇਂ ਤੇ ਜ਼ੀਰੋ ਡਰਿਲ ਨਾਲ ਬੀਜ ਲਓ, ਭਾਵੇਂ ਸੁਪਰ ਸੀਡ ਨਾਲ ਬੀਜ ਲਓ, ਇਹ ਆਪਣੀ ਮਰਜ਼ੀ ਆ, ਤੇ ਭਾਵੇਂ ਛੱਟਾ ਦੇ ਕੇ ਬੀਜ ਲਓ, ਜਿਸ ਤਰ੍ਹਾਂ ਕਿਸਾਨ ਦੀ ਮਰਜ਼ੀ ਆ ਵੀ ਅੱਗੋਂ ਜਿੱਦਾਂ ਮਰਜ਼ੀ ਬੀਜ ਲੇ। ਪੈਲੀ ਜਿਹੜੀ ਉਹ ਬਿਲਕੁਲ ਐ ਸਾਫ਼ ਹੁੰਦੀ ਜਾਂਦੀ।
ਤਾਂ ਇਹਦੇ ਉੱਤੇ ਕੀ ਫਾਇਦੇ ਕੀ ਕਿਸਾਨ ਨੂੰ?
ਫਾਇਦਾ ਇਹਦਾ ਇਹੋ ਹੀ ਆ ਵੀ ਇੱਕ ਤੇ ਜਿਹੜਾ ਸਰਕਾਰ ਰੋਕਣ ਡਈ ਅੱਗ ਤੋਂ ਕਿ ਅੱਗ ਨਾ ਲਾਓ, ਵੱਡਾ ਫਾਇਦਾ ਤੇ ਇਹੋ ਹੀ ਆ ਵੀ ਆਪਾਂ ਸਰਕਾਰ ਜਿਹੜੇ ਆਂਦੀ ਪਰਚੇ ਕਰਨੇ ਆ ਉਹਨਾਂ ਤੋਂ ਬਚਾਂਗੇ, ਵੱਡਾ ਫਾਇਦਾ ਤੇ ਇਹ ਆ। ਇੱਕ ਜਿਹੜੇ ਮਿੱਤਰ ਕੀੜੇ ਆ ਆਪਣੀ ਜ਼ਮੀਨ ਦੇ ਵਿੱਚ ਉਹ ਬਚ ਜਾਣਗੇ, ਆਪਣੇ ਰੁੱਖ ਆ ਜਿਹੜੇ ਆਕਸੀਜਨ ਵਾਲੇ ਜਾਂ ਫਲਾਂ ਵਾਲੇ ਉਹ ਬਚ ਜਾਣਗੇ। ਤੇ ਜਦੋਂ ਕਿਸਾਨ ਦਾ ਪਰਾਲੀ ਸਾਂਭੀ ਗਈ ਤੇ ਉਹਨੂੰ ਫਾਇਦੇ ਫਾਇਦੇ ਆ, ਮਗਰੋਂ ਆਪਣੀ ਆਸਾਨੀ ਦੇ ਨਾਲ ਕਣਕ ਉਹ ਜਿਹੜੀ ਬਿਜਾਈ ਕਰ ਸਕਦਾ।
ਇੱਕ ਏਕੜ ਦੇ ਉੱਤੇ ਟੋਟਲ ਕਿੰਨਾ ਕੁ ਖਰਚਾ ਆਉਂਦਾ ਇਹਦਾ?
ਇਹਦਾ ਜਿਹਦੇ ਆਪਣਾ ਬੁੱਥੇ ਆਪ ਵੱਢਦੇ ਆਪਾਂ ਫਿਰ ਤੇ ਦੋ ਕੁ ਲੀਟਰ ਖਰਚਾ ਇਹਦਾ, ਦੋ ਢਾਈ ਲੀਟਰ ਟਰੈਕਟਰ ਖਾ ਜਾਂਦਾ ਬੁੱਥੇ ਵੱਢਣ ਤੇ ਹੀ। ਬਾਕੀ ਇਹਨਾਂ ਦਾ ਖਰਚਾ ਇੱਕ ਹਜ਼ਾਰ ਰੁਪਈਆ ਹੀ ਆ। ਟੋਟਲ ਮੰਨ ਕੇ ਚੱਲੋ ਪੰਦਰਾਂ ਸੌ ਰੁਪਈਆ ਖਰਚਾ ਇਹਦਾ ਪਰਾਲੀ ਚੁਕਾਉਣ ਦਾ ਆ ਜਾਊਗਾ।
ਇਹ ਪਹਿਲੀ ਵਾਰ ਹੀ ਤੁਸੀਂ ਕਰਵਾ ਰਹੇ ਹੋ ਕਿ ਅੱਗੇ ਵੀ ਕਦੀ?
ਨਹੀਂ, ਅੱਗੇ ਨਹੀਂ, ਸਾਨੂੰ ਇਹਨਾਂ ਦਾ ਪਤਾ ਲੱਗਾ ਕਰਕੇ ਇਹਨਾਂ ਨਾਲ ਪਹਿਲੀ ਵਾਰ ਸੰਪਰਕ ਕੀਤਾ।